ਕੀ ਉਹ ਮੁੜ ਕੇ ਪੰਜ ਪਿਆਰਿਆਂ ਦੀ ਬੈਠਕ ਬੁਲਾ ਕੇ ਜਾਂਚ ਕਮੇਟੀ ਨੂੰ ਤਲਬ ਕਰਨਗੇ? ਕੀ ਉਹ ਸ਼੍ਰੋਮਣੀ ਕਮੇਟੀ ਦੀ ਉਸ ਪੂਰੀ ਟੀਮ ਨੂੰ ਤਲਬ ਕਰਨਗੇ ਜਿਨ੍ਹਾਂ ਨੇ ਫੈਸਲਾ ਲਿਆ ਗਿਆਨੀ ਹਰਪ੍ਰੀਤ ਸਿੰਘ ਨੂੰ ਤੋਰਨ ਵਾਲਾ? ਕੀ ਉਹ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਸੱਦਾ ਦੇਣਗੇ ਕਿ ਆਜੋ ਭਾਈ, ਤੁਸੀਂ ਆਜੋ, ਤੁਹਾਨੂੰ ਵੀ ਤਲਬ ਕਰਦੇ ਹਾਂ, ਤੁਸੀਂ ਕਿਉਂ ਨਹੀਂ ਸੱਤ ਮੈਂਬਰੀ ਕਮੇਟੀ? ਸੋ ਕੀ ਉਹ ਇਸ ਸਥਿਤੀ 'ਚ ਹੋਣਗੇ ਜਾਂ ਉਹ ਆਪਣਾ ਅਸਤੀਫਾ ਦੇ ਕੇ ਕਹਿਣਗੇ, ਭਾਈ ਠੀਕ ਹੈ, ਜੇ ਤੁਸੀਂ ਮੰਨਣੀ ਹੋ ਨਹੀਂ ਤਾਂ ਮੇਰਾ ਵੀ ਅਸਤੀਫਾ। ਇਸ ਸਥਿਤੀ ਦੇ ਵਿੱਚ ਜਿੱਥੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਲੀਹ ਖਿੱਚ ਕੇ ਤੁਰ ਪਏ ਨੇ, ਉੱਥੇ ਅਜੇ ਵੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਅਸਤੀਫਾ ਤਾਂ ਦੇਤਾ ਪ੍ਰਧਾਨਗੀ ਤੋਂ, ਪਰ ਉਹ ਅਜੇ ਵੀ ਉਹ ਪੂਰਾ ਸੱਚ ਕੀ ਬੋਲਣ ਤੋਂ ਝਿਜਕ ਰਹੇ ਨੇ? ਕਿ ਉਹ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ, ਕਿ ਉਹਨਾਂ ਦੇ ਉੱਤੇ ਪਾਇਆ ਗਿਆ ਦਬਾਅ ਵਾਲਾ ਮਾਮਲਾ ਉਹ ਲਾਂਭੇ ਰੱਖਣਾ ਚਾਹੁੰਦੇ ਨੇ? ਉਹ ਅਕਾਲੀ ਦਲ ਨਾਲ ਵਿਗਾੜ ਕੇ ਵੀ ਨਹੀਂ ਤੁਰਨਾ ਚਾਹੁੰਦੇ, ਉਹ ਅਹੁਦਾ ਵੀ ਛੱਡਣਾ ਚਾਹੁੰਦੇ ਨੇ, ਗੁਰੂ ਦੀ ਹਾਜ਼ਰੀ 'ਚ ਸੱਚੇ ਵੀ ਹੋਣਾ ਚਾਹੁੰਦੇ ਨੇ ਤੇ ਲੀਡਰਾਂ ਨਾਲ ਵੀ ਨਿਭਣਾ ਚਾਹੁੰਦੇ ਨੇ। ਕੀ ਇਦਾਂ ਦੋ ਚੀਜ਼ਾਂ ਹੋ ਪਾਉਣਗੀਆਂ ਹੁਣ?